ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਜਿਹੜੇ ਆਪਣੇ ਵਰਕ ਵਾਲੇ ਸੂਟ ਆਪਾਂ ਦੁਬਾਰਾ ਤੋਂ ਰੀਸਟਾਕ ਕੀਤੇ ਹੈ ਜੀ। ਪਹਿਲਾਂ ਆਪਾਂ ਨੇ ਇਹਨਾਂ ਦੀ ਕਾਫੀ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਇੱਕ ਦਿਨ 'ਚ ਹੀ ਸੋਲਡ ਆਊਟ ਹੋਏ ਸੀਗੇ ਸਾਰੇ ਸੂਟ ਇਹ। ਤੇ ਇਹ ਦੇਖੋ, ਚੈੱਕ ਕਰੋ, ਇਹ ਘੇਰੇ ਦੀ ਇੰਬੋਡਰੀ ਆਊਗੀ ਤੇ ਨਾਲ ਨਾਲ ਪੈਨਲ ਜਾ ਰਹੇ ਨੇ, ਨਾਲ ਨਾਲ ਪੈਨਲ ਵੀ ਜਾ ਰਹੇ ਨੇਗੇ। ਤੇ ਲੀਲਨ ਕਾਟਨ ਦੇ ਵਿੱਚ ਇਹ ਜਿਹੜਾ ਆਪਣਾ ਖਾਦੀ ਕਾਟਨ ਦੇ ਵਿੱਚ ਇਹ ਸਟੱਫ ਰਹੂਗਾ। ਤੇ ਇਹ ਵਾਲੀ ਇੰਬੋਡਰੀ ਹੈ ਜਿਹੜੀ, ਇਹਦੀ ਬਾਜੂ ਦੇ ਉੱਤੇ ਆਊਗੀ। ਇਹ ਵਾਲੀ ਇੰਬੋਡਰੀ ਇਹਦੀ ਬਾਜੂ ਦੇ ਉੱਤੇ ਆਊਗੀ। ਬੜਾ ਪਿਆਰਾ ਜਿਹਾ ਅਨੀਅਨ ਜਿਹਾ ਸ਼ੇਡ ਹੈਗਾ ਇਹ। ਤੇ ਨੈਕਸਟ ਜਿਹੜਾ ਆਪਣਾ ਹੈਗਾ ਜੀ, ਇਹ ਗਾਜਰੀ ਸ਼ੇਡ ਦੇ ਵਿੱਚ, ਇਹ ਬਰਬਰੀ ਕਾਟਨ ਦੇ ਵਿੱਚ ਰਹੂਗਾ ਜੀ। ਬਰਬਰੀ ਕਾਟਨ ਦਾ ਸੂਟ ਹੈ ਤੇ ਇਹ ਵਾਲਾ ਇਹਦੀ ਘੇਰੇ ਦੀ ਇੰਬੋਡਰੀ ਆਊਗੀ ਤੇ ਐਦਾਂ ਹੀ ਇਹਦੀ ਬਾਜੂ ਦੇ ਉੱਤੇ ਵੀ ਆਊਗਾ। ਇਹ ਵਾਲਾ ਇਹਦੀ ਬਾਜੂ ਦੇ ਉੱਤੇ ਵਰਕ ਆਊਗਾ। ਇਹ ਗਾਜਰੀ ਸ਼ੇਡ ਦੇ ਵਿੱਚ ਆਊਗਾ। ਐਂਡ ਥਰਡ ਵਨ ਆ ਗਿਆ ਜੀ ਬਲੈਕ ਦੇ ਵਿੱਚ। ਇਹ ਬਹੁਤ ਸਾਰੀਆਂ ਭੈਣਾਂ ਨੇ ਮੰਗ ਕੀਤੀ ਸੀਗੀ, ਪਹਿਲਾਂ ਲੈ ਕੇ ਆਏ ਸੀਗੇ ਆਪਾਂ ਵੀ ਇਹ ਵਾਲਾ ਲੈ ਕੇ ਆਓ, ਬਟ ਇਹ ਆਪਾਂ ਨੂੰ ਸਿਰਫ ਸਿੰਗਲ ਹੀ ਪੀਸ ਮਿਲਿਆ ਹੈਗਾ ਤੇ ਇਹ ਸਿੰਗਲ ਪੀਸ ਆਪਾਂ ਰੈਡੀ ਕਰਵਾਇਆ ਹੈਗਾ। ਦੇਖੋ ਜੀ, ਇਹ ਐਦਾਂ ਸ਼ੇਰਵਾਨੀ ਟਾਈਪ ਹੈਗਾ। ਇਹਦੇ 'ਚ ਤੁਸੀਂ ਕੱਟ ਪਾ ਕੇ, ਬਟਨ ਲਗਾ ਕੇ ਵੀ ਬਣਾ ਸਕਦੇ ਹੋ। ਸਟਿਚਿੰਗ ਦੇ ਵਿੱਚ ਤੁਸੀਂ ਇਹਨੂੰ ਐਜ਼ it is ਵੀ ਬਣਾ ਸਕਦੇ ਹੋ, ਜੇ ਤੁਸੀਂ ਕੱਟ ਨਹੀਂ ਪਾਣਾ ਚਾਹੁੰਦੇ ਹੈਗੇ। ਐਦਾਂ ਜਾਊਗਾ ਤੇ ਇਹਦੀ ਜਿਹੜੀ ਬਾਜੂ ਹੈ, ਬਾਜੂ ਦੇ ਉੱਤੇ ਵੀ ਇਹਦੇ ਇੰਬੋਡਰੀ ਹੈਗੀ ਹੈ ਜੀ। ਇਹਦੀ ਬਾਜੂ ਦੇ ਉੱਤੇ ਵੀ ਐਦਾਂ ਵਰਕ ਆਊਗਾ ਜੀ। ਤੇ ਇਹ ਵਾਲਾ ਹੋ ਗਿਆ ਜੀ ਬਲੈਕ ਦੇ ਵਿੱਚ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਘੇਰੇ ਦੀ ਇੰਬੋਡਰੀ ਦਾ ਹੋ ਗਿਆ ਜੀ। ਇਹ ਘੇਰੇ ਦੇ ਉੱਤੇ ਆਊਗਾ, ਐਦਾਂ ਹੀ ਇਹਦੀ ਬਾਜੂ ਦੇ ਉੱਤੇ ਆਊਗਾ ਜੀ। ਇਹ ਵਾਲਾ ਇਹਦੀ ਬਾਜੂ ਦੇ ਉੱਤੇ ਆਊਗਾ। ਬਹੁਤ ਸਾਰੇ ਬਹੁਤ ਸੋਹਣੇ ਸੂਟ ਹੈਗੇ ਆ ਜੀ ਜਿਹੜੇ ਆਪਣੇ ਰੈਡੀ ਹੋਏ ਨੇਗੇ। ਤੁਸੀਂ ਇਹਨਾਂ ਨੂੰ ਸਾਨੂੰ ਡੀਐਮ ਕਰ ਸਕਦੇ ਹੋ 9253115036। ਪ੍ਰਾਈਜ਼ ਸਿਰਫ ਇਹਨਾਂ ਦਾ 1000 ਰਹੂਗਾ, ਸਿਰਫ 1000 ਰੁਪਏ ਇਹਨਾਂ ਦਾ ਪ੍ਰਾਈਜ਼ ਹੈਗਾ, ਜਿਹੜੇ ਰੇਟ ਦੇ ਵਿੱਚ ਤੁਹਾਨੂੰ ਕੋਈ ਸਟੱਫ ਵੀ ਆਪਾਂ ਨੂੰ 800 ਰੁਪਏ ਦੇ ਵਿੱਚ, ਇਹ 850 ਦੇ ਵਿੱਚ ਮਿਲਦਾ ਹੈਗਾ, ਜਿਹਦੇ ਵਿੱਚ ਅਸੀਂ ਤੁਹਾਨੂੰ ਵਿਦ ਵਰਕ ਦੇ ਰਹੇ ਹਾਂਗੇ ਸਿਰਫ 1000 ਦੇ ਵਿੱਚ। ਦੁਬਾਰਾ ਤੋਂ ਫਿਰ ਮੈਂ ਨੰਬਰ ਰਿਪੀਟ ਕਰਨ ਲੱਗੀ ਹਾਂ, 9253315036। Thank you ਜੀ।